ਇਹ ਤਾਂ ਭੋਗਣੇ ਹੀ ਪੈਣੇ ਆ, ਭੋਗੇ ਬਿਨ ਭਾਗੇ ਨਹੀਂ, ਕਰਮ ਗਤੀ ਬਲਵਾਨ। ਜਿਸ ਵਕਤ ਮਹਾਭਾਰਤ ਦਾ ਯੁੱਧ ਹੋ ਹਟਿਆ, ਕ੍ਰਿਸ਼ਨ ਮਹਾਰਾਜ ਅਫਸੋਸ ਕਰਨ ਗਏ ਧ੍ਰਿਤਰਾਸ਼ਟਰ ਦੇ, ਕੌਰਵਾਂ ਦਾ ਜਿਹੜਾ ਵੱਡਾ ਰਾਜਾ ਬਚਿਆ। ਉਹ ਜਦ ਅਫਸੋਸ ਕਰਿਆ, ਉਹ ਕਹਿੰਦਾ ਠੀਕ ਹੈ, ਯੁੱਧ ਹੋਇਆ, ਇੱਕ ਨੇ ਜਿੱਤਣਾ ਸੀ, ਇੱਕ ਨੇ ਹਾਰਨਾ ਸੀ, ਪਰ ਇਹ ਹੈ ਵੀ ਮੇਰੇ ਨਾਲ ਨਜਾਇਜ਼ ਹੋਈ ਹੈ, ਮੈਂ ਕੋਈ ਇਹੋ ਜਿਹਾ ਕਰਮ ਨਹੀਂ ਸੀ ਕਰਿਆ ਜਿਹਦੇ ਨਾਲ ਮੈਨੂੰ ਇੰਨੀ ਸਜ਼ਾ ਦਿੱਤੀ ਜਾਂਦੀ। ਕ੍ਰਿਸ਼ਨ ਮਹਾਰਾਜ ਕਹਿਣ ਲੱਗੇ, ਰਾਜਨ, ਬਿਨਾਂ ਕਰਮਾਂ ਤੋਂ ਕਦੇ ਵੀ ਸਜ਼ਾ ਨਹੀਂ ਮਿਲਦੀ। ਜੀਵ ਆਪ ਕਰਮ ਕਰਦਾ, ਆਪੇ ਬੀਜ ਆਪੇ ਹੀ ਖਾਏ, ਬੀਜਦਾ ਵੀ ਆਪ ਆਪੇ ਹੀ ਖਾਂਦਾ। ਜਿਹਾ ਬੀਜੇ ਸੋ ਲੁਣੈ, ਕਰਮਾ ਸੰਦੜਾ ਖੇਤ। ਕਤਕ ਕਰਮ ਕਮਾਵਣੇ ਦੋਸ਼ ਨਾ ਕਹੂੰ ਜੋ। ਕਤਕ ਦੇਣੀਆਂ ਸਰੀਰ 'ਚ ਆ ਕੇ ਕਰਮ ਕਰਦਾ, ਦੋਸ਼ ਦੂਸਰਿਆਂ ਨੂੰ ਕਿਉਂ ਦਿੰਦਾ? ਇਹ ਤਾਂ ਤੇਰਾ ਕੀਤਾ ਹੋਇਆ ਹੀ ਤੂੰ ਪੁੰਨ। ਕਹਿੰਦਾ ਮੈਂ ਤਾਂ ਕੁਛ ਨਹੀਂ ਕਰਿਆ, 100 ਜਨਮ ਦਾ ਮੈਨੂੰ ਗਿਆਨ ਹੈ। ਕਹਿੰਦਾ 107ਵਾਂ ਜਨਮ ਦੇਖ। ਜਦ ਦਿਖਾਇਆ ਤਾਂ ਰਾਜਾ ਸੀ, ਹੰਸ ਪਾਲੇ ਹੋਏ ਸੀਗੇ ਉਹਨੇ 101। ਇੱਕ ਦਿਨ ਮਾਸ ਮਿਲਿਆ ਨਾ, ਕਹਿੰਦਾ ਇਹਨਾਂ ਚੋਂ ਬਣਾ ਲਓ, ਇੱਕ ਬਣਾ ਲਿਆ। ਪੇਰੈਂਟਸ ਉਹਦੇ ਮਾਨਸਰੋਵਰ 'ਤੇ ਗਏ ਹੋਏ ਸੀ ਝੀਲ 'ਤੇ। ਉਹ 3 ਮਹੀਨੇ 10 ਦਿਨ ਦੇ ਵਿੱਚ ਸਾਰੇ ਹੀ ਖਾ ਗਿਆ। ਉਹ ਜਦ ਉਹਨਾਂ ਦੇ ਪੇਰੈਂਟਸ ਆਏ, ਇਹ ਸਾਰਸ ਅਤੇ ਹੰਸ, ਇਹ ਦੋ ਬੱਚਿਆਂ ਨੂੰ ਸਾਡੇ ਤੋਂ ਵੀ ਜ਼ਿਆਦਾ ਪਿਆਰ ਕਰਦੇ ਆ। ਇੱਕ ਬਾਂਦਰ ਹੈ, ਉਹ ਵੀ ਛੱਡਦਾ ਨਹੀਂ, ਮਰੇ ਹੋਏ ਨੂੰ ਨਹੀਂ ਛੱਡਦਾ। ਇਹ ਇਹਨਾਂ ਦਾ ਇਹ ਹੈ ਵੀ ਜੇ ਇਹਨਾਂ ਦੇ ਬੱਚੇ ਮਾਰ ਦੋ, ਇਹ ਮਰ ਜਾਂਦੇ ਨੇ, ਜਿਉਂਦੇ ਨਹੀਂ ਰਹਿੰਦੇ। ਧਾਨਾਂ ਵਿੱਚ ਹੁੰਦੇ ਨੇ ਸਾਰਸਾਂ, ਜੇ ਗਿੱਦੜ ਖਾ ਜਾਵੇ ਬਹੁਤ ਬੁਰਾ ਹਾਲ ਹੁੰਦਾ ਉਹਨਾਂ ਦਾ, ਮਰ ਜਾਂਦੀਆਂ ਨੇ ਗਿਰ ਗਿਰ ਉੜ ਉੜ ਕੇ। ਕਹਿੰਦੇ ਕਿਉਂ ਰਾਜਨ, ਦੇਖ ਲਿਆ ਤੇਰਾ 100 ਪੁੱਤਰ ਮਰਿਆ ਤਾਂ ਇਹ 100 ਪੁੱਤਰ ਮਾਰਿਆ। ਕਹਿੰਦਾ ਮਾਰਨਾ ਕਿਉਂ ਆ? ਕਹਿੰਦੇ ਉਹ ਵੀ ਦਿਖਾ ਦਿੰਦੇ ਆ। 104ਥਾ ਜਨਮ ਦਿਖਾ ਲਿਆ। ਉਹ ਕੀੜਾ ਟਿੱਡਾ ਫੜ ਲਿਆ ਹਰਾ, ਹੋਰ ਬੱਚੇ ਤਾਂ ਕੱਚੇ ਧਾਗੇ ਨਾਲ ਬੰਨ੍ਹ ਬੰਨ੍ਹ ਕੇ ਉਡਾਈ ਜਾਂਦੇ ਸੀ। ਇਹਨੂੰ ਕੀ ਸੁੱਝੀ, ਸੂਲ ਤੋੜ ਲਿਆ, ਦੋਏ ਅੱਖਾਂ ਦੀ ਸਾਰ ਪਰ ਲੰਘਾਤੀ, ਐ ਛੱਡ ਦਿੱਤਾ। ਉਹ ਤੜਫ ਤੜਫ ਕੇ ਮਰ ਗਿਆ। ਰੱਬ ਦੇ ਕੋਲ ਤਾਂ ਲੇਖਾ ਹੈਗਾ, ਉਹ ਤਾਂ ਛੋਟਾ ਜੀਵ ਹੈ ਚਾਹੇ ਬੜਾ ਹੈ। ਜਿੰਨੀ ਦੇਰ ਤੱਕ ਤੁਹਾਨੂੰ ਕੋਈ ਦੁੱਖ ਨਹੀਂ ਜੀਵ ਦੇ ਰਿਹਾ, ਉਨੀ ਦੇਰ ਤੱਕ ਤੁਸੀਂ ਉਹਦਾ ਵੱਧ ਨਹੀਂ ਕਰ ਸਕਦੇ, ਫਿਰ ਹਿੰਸਾ ਹੋ ਜਾਂਦੀ ਹੈ। ਜੇ ਮੱਖੀਆਂ ਨੇ ਮੱਛਰ ਵੱਧ ਗਏ, ਫਸਲਾਂ ਦੇ ਕੀੜੇ ਵੱਧ ਗਏ, ਉਹ ਜੇ ਤੁਸੀਂ ਨਹੀਂ ਮਾਰੋਗੇ ਫਿਰ ਹਿੰਸਾ ਹੈ। ਇਹਨੂੰ ਸਮਝਣਾ ਬੜਾ ਔਖਾ ਹੈ, ਹਿੰਸਾ ਤੇ ਹਿੰਸਾ ਕੀ ਹੁੰਦੀ ਹੈ, ਬਹੁਤ ਔਖੀ ਬਾਤ ਹੈ ਇਹ। ਇਹ ਕੋਈ ਐਵੇਂ ਨਹੀਂ ਹੈ ਵੀ ਜੀਵ ਮਾਰਨਾ ਹਿੰਸਾ, ਜੀਵ ਨਾ ਮਾਰਨਾ ਵੀ ਹਿੰਸਾ ਹੈ।
ਸੋ ਉਹ ਕਿਸੇ ਦਾ ਕੁਛ ਵਿਗਾੜਦਾ ਨਹੀਂ, ਉਹਦੇ ਅੱਖਾਂ 'ਚ ਹੀ ਲੰਘਾਉਣ ਦਾ ਕੀ ਆਈਡੀਆ। ਬੇਰਹਿਮੀ ਹੋਈ, ਦੇਖ ਕੇ ਦਿਖਾਤਾ। ਕਹਿੰਦਾ ਮੈਨੂੰ ਹੁਣ ਥਾਈਂ ਕਿਉਂ ਨਹੀਂ ਫਲ ਮਿਲਿਆ? ਕਹਿੰਦੇ ਤੇਰੇ ਪੁੰਨਾਂ ਦੀ ਵਾਰੀ ਚੱਲਦੀ ਸੀ, ਪਾਪਾਂ ਦੀ ਆਈ ਨਹੀਂ ਸੀ, ਹੁਣ ਆਈ ਹੈ। ਸੋ ਇਹਦਾ ਮਤਲਬ ਹੈ 100-100 ਜਨਮ ਤੋਂ ਬਾਅਦ ਵੀ ਭੋਗਣਾ ਪੈ ਜਾਂਦਾ, 1000 ਜਨਮ ਤੋਂ ਬਾਅਦ ਵੀ ਭੋਗਣਾ ਪੈ ਜਾਂਦਾ। ਭੋਗੇ ਬਿਨ ਭਾਗੇ ਨਹੀਂ, ਕਰਮ ਗਤੀ ਬਲਵਾਨ। ਜਿੰਨੀ ਦੇਰ ਤੱਕ ਅਸੀਂ ਇਹਦਾ ਬੀਜ ਨਹੀਂ ਕੱਟਦੇ, ਸਾਡਾ ਛੁਟਕਾਰਾ ਨਹੀਂ ਹੋ ਸਕਦਾ। ਅਸੀਂ ਤਾਂ ਫਿਰ ਚੱਕਰ 'ਚ ਪਏ ਹੋਏ ਹਾਂ, ਖਰਬਾਂ ਸਾਲ ਹੋ ਗਏ, ਖਰਬਾਂ ਸਾਲ ਹੋਰ ਲੰਘ ਜਾਣਗੇ। ਜੇ ਪਰਲੋ ਆ ਜੂਗੀ, ਮੁੜ ਕੇ ਸਾਡੇ ਕਰਮ ਫੇਰ ਸਾਨੂੰ ਜਗਾ ਦੇਣਗੇ, ਅਸੀਂ ਫੇਰ ਉਵੇਂ ਜਿਵੇਂ ਫਸ ਜਾਵਾਂਗੇ ਆ ਕੇ। ਖਹਿੜਾ ਤਾਂ ਛੁੱਟਿਆ ਨਾ ਨਾ।